ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਮੇਰੇ ਪਿੰਡ ਦੇ ਵਿੱਚ ਬਾਬਾ ਭਾਈ ਭੋਲ ਦੀ ਜਗ੍ਹਾ ਜੋ ਪੁਰਾਣਾ ਸਥਾਨ ਆ ਜੀ, ਅੱਜ ਮੇਲੇ ਦਾ ਦਿਨ ਹੈਗਾ। ਅੱਜ ਤੁਹਾਨੂੰ ਦਰਸ਼ਨ ਕਰਾਉਣਾ ਜੀ ਮੇਲੇ ਦੇ। ਆਓ ਸੰਗਤ। ਲਓ ਜੀ, ਆਹ ਜੋੜਾ ਘਰ ਆ, ਸੰਗਤਾਂ ਆਉਣੀਆਂ ਸਟਾਰਟ ਹੋ ਗਈਆਂ ਜੀ। ਸੰਗਤਾਂ ਦਾ ਪੂਰਾ ਮੇਲਾ ਲੱਗਿਆ ਹੋਇਆ। ਸਾਰੇ ਪਿੰਡ ਦੀਆਂ ਸੰਗਤਾਂ ਪੂਰੀ ਸ਼ਰਧਾ ਦੇ ਨਾਲ ਇਸ ਸਥਾਨ ਤੇ ਆਉਂਦੀਆਂ ਨੇ ਜੀ। ਪੰਜ ਸੱਤ ਪਿੰਡਾਂ ਦੀ ਸੰਗਤ ਇੱਥੇ ਆਉਂਦੀ ਹੈ ਜੀ। ਆਹ ਸੇਵਾਦਾਰ ਜੋੜੇ ਜਮ੍ਹਾਂ ਕਰਾ ਰਹੇ ਨੇ ਜੀ। ਇਹਨਾਂ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਜੀ ਸਾਡੇ। ਫੌਜੀ ਸਾਹਿਬ ਪਹਿਲਾਂ ਦੇਸ਼ ਦੀ ਸੇਵਾ ਕਰਕੇ ਨੇ ਜੀ, ਹੁਣ ਸੰਗਤਾਂ ਦੀ ਸੇਵਾ ਕਰ ਰਹੇ ਨੇ ਜੀ। ਆਹ ਸਾਰੇ ਬਾਈ ਆਪਦੇ ਨਾ, ਜਿਵੇਂ ਇਹਨਾਂ ਦਾ ਕੋਈ ਕਿੱਤਾ ਨਾਲ ਜੁੜੇ ਹੋਏ ਨੇ ਜੀ। ਬਾਬਾ ਸਾਰਿਆਂ ਨੂੰ ਇੱਥੇ ਸਾਰਿਆਂ ਦੀਆਂ ਝੋਲੀਆਂ ਭਰ ਕੇ ਭੇਜਦਾ ਜੀ। ਗਰਮੀ ਜ਼ਿਆਦਾ ਹੋਣ ਕਾਰਨ ਸੰਗਤ ਸਵੇਰੇ ਮਤਲਬ ਤੜਕੇ ਦੀ ਸੰਗਤਾਂ ਮੱਥਾ ਟੇਕ ਰਹੀਆਂ ਨੇ ਜੀ, ਤਾਂ ਰਸ਼ ਘੱਟ ਅੱਜ ਥੋੜ੍ਹਾ ਜਿਹਾ ਗਰਮੀ ਜ਼ਿਆਦਾ ਹੋਣ ਕਾਰਨ।
ਬਾਈ, ਆ ਕਿੰਨੇ ਦਾ? 30 ਰੁਪਏ ਦਾ।
ਲਓ ਜੀ, ਸਰਦਾਰੀ ਦੇ, ਖਾਲਸਾ ਦੇ, ਉਹ ਮੁੱਛਾਂ ਵਾਲੇ ਲੋਗੋ। ਕੀ ਨਾਂ ਤੇਰਾ ਉਸਤਾਦ?
ਭੁਪਿੰਦਰਜੀਤ ਸਿੰਘ ਜੀ।
ਠੀਕ ਹੈ ਜੀ। ਹਾਂਜੀ, ਕਿਵੇਂ ਹੋ?
ਵਧੀਆ ਜੀ, ਵਧੀਆ, ਠੀਕ ਹੈ।
ਠੀਕ ਹੈ ਮੇਲੇ?
ਹਾਂ ਬਾਈ, ਵਧੀਆ।
ਵਧੀਆ ਕੰਮ ਕਾਰ ਠੀਕ ਹੈ?
ਵਧੀਆ ਬਾਈ, ਵਧੀਆ, ਚੜ੍ਹਦੀ ਕਲਾ।
ਠੀਕ ਹੈ ਬਾਈ। ਵਧੀਆ ਵਧੀਆ, ਨੌਜਵਾਨਾਂ ਵੱਲੋਂ ਬਹੁਤ ਵਧੀਆ ਉਪਰਾਲਾ, ਸੇਵਾ ਕਰਦੇ ਨੇ। ਸਭ ਤੋਂ ਵੱਡੀ ਸੇਵਾ ਜਿਹੜੀ ਉਹ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ ਜੀ, ਛਬੀਲ ਲੱਗੀ ਹੋਈ ਆ ਸੰਗਤਾਂ ਵਾਸਤੇ। ਬਾਈ, ਕੀ ਕਰੀਏ ਨਾ? ਠੀਕ ਆ, ਠੀਕ ਆ, ਵਧੀਆ ਗੱਲ ਆ। ਲਓ ਜੀ, ਨਾਲ ਧੂਫ ਲੱਗੀ ਵੀ ਮੱਖੀ ਮੁੱਖੀ ਆਉਣ ਤੋਂ। ਸੰਗਤਾਂ ਜਲ ਛਕ ਰਹੀਆਂ ਨੇਗੀਆਂ। ਅਸ਼ੋਕ ਕੁਮਾਰ ਸਾਡੇ ਸੇਠ ਸਾਹਿਬ। ਠੀਕ ਠਾਕ ਬਾਈ, ਵਧੀਆ ਬਾਗੋ ਬਾਗ।
ਇੱਥੇ ਸੰਗਤਾਂ ਮਿੱਟੀ ਕੱਢਦੇ ਨੇ ਜੀ ਆਪਦੀ ਸ਼ਰਧਾ ਦੇ ਅਨੁਸਾਰ। ਸੰਗਤਾਂ ਮਿੱਟੀ ਕੱਢ ਰਹੇ ਨੇ ਸ਼ਰਧਾ ਦੇ ਅਨੁਸਾਰ ਆਪਦੇ। ਆਹ ਬਾਬੇ ਦੀ ਝਿੜੀ ਹੈ ਜੀ, ਤੁਸੀਂ ਦੇਖੋ ਕਿਵੇਂ ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ ਜੀ। ਵਧੀਆ ਵੀਰੇ, ਵਧੀਆ। ਆਹ ਦੇਖੋ ਜੀ ਸੰਗਤਾਂ ਜੀ, ਮਿੱਟੀ ਕੱਢ ਕੇ ਨਾਲ ਥੋੜ੍ਹੀ ਜਿਹੀ ਮਿੱਟੀ ਲੈ ਕੇ ਤਾਂ ਉੱਪਰ ਟੱਲਾ ਬਣਿਆ ਹੋਇਆ, ਉਹਦੇ ਉੱਪਰ ਸੰਗਤਾਂ ਮਿੱਟੀ ਲਾਉਣਗੀਆਂ ਜੀ। ਤੁਹਾਨੂੰ ਵਿਖਾਉਣੇ ਸਾਰਾ ਲਾਈਵ। ਨਾਲ ਜਿਹੜੇ ਇੱਥੇ ਵਿਚਾਰੇ ਆਪਦੇ ਲੋਕ ਇੱਥੇ ਆਉਂਦੇ ਨੇ ਆਪਦੀ ਸ਼ਰਧਾ ਮੁਤਾਬਕ, ਗਰੀਬ ਗੁਰਬੇ ਵਿਚਾਰੇ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਸੰਗਤਾਂ ਕੋਈ ਦਾਣੇ, ਕੋਈ ਪੈਸੇ, ਕੋਈ ਦੇਗ, ਜਿਵੇਂ ਕੋਈ ਸ਼ਰਧਾ ਹੁੰਦੀ ਆ, ਉਹ ਸੰਗਤਾਂ ਸਾਰਿਆਂ ਨੂੰ ਦੇ ਕੇ ਜਾਂਦੇ ਨੇ ਜੀ।
ਆ ਸਾਡੇ ਪਿੰਡ ਦੀ ਸਾਰੀ ਸੰਗਤ ਆ ਜੀ। ਚਰਨਾ ਪ੍ਰਧਾਨ ਆਹ ਤਾਇਆ, ਆ ਬਬਲੀ ਸਿੰਘ ਮਹਿਰਾ, ਭੂਰਾ ਸਿੰਘ, ਬਘੇਲ ਸਿੰਘ।
ਬੇਨਤੀ ਹੈ ਕਿ ਪ੍ਰਸਾਦਾ ਪਾਣੀ ਛਕ ਕੇ ਸਾਰੀ ਸੰਗਤ ਨੇ ਜਾਣਾ ਜੀ। ਇੱਕ ਬੇਨਤੀ ਹੈ ਕਿ 16 ਜੁਲਾਈ ਦਿਨ ਬੁੱਧਵਾਰ ਨੂੰ ਆਪਣੇ ਇਸ ਸਥਾਨ ਤੇ ਦਸਵੀਂ ਭਰੂਗੀ।
ਇੱਥੇ ਸੰਗਤਾਂ ਭੇਟਾ ਵਗੈਰਾ ਇੱਥੇ ਜਮ੍ਹਾਂ ਕਰਾਉਂਦੇ ਨੇ ਜੀ।
ਸੋ ਦਸਵੀਂ ਆਈ ਦਸਵੀਂ ਭਰਿਆ ਕਰੋ। ਅੱਜ ਜਿੰਨੀ ਸੰਗਤ ਨੇ, ਨੌਜਵਾਨਾਂ ਨੇ ਸੇਵਾ ਕਰੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਭਾਈ ਭੋਲਾ ਚੜ੍ਹਦੀ ਕਲਾ ਰੱਖੇ। ਮਾਈਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਸਾਦੇ ਸਵੇਰ ਤੋਂ ਬਣਾਉਣ ਲੱਗੀਆਂ ਹੋਈਆਂ ਤੀਆਂ ਮਾਈਆਂ, ਇੰਨੀ ਧੁੱਪ ਦੇ ਵਿੱਚ, ਗਰਮੀ ਬਹੁਤ ਸੀਗੀ। ਮਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਬਾਬਾ ਭਾਈ ਭੋਲਾ ਚੜ੍ਹਦੀ ਕਲਾ ਰੱਖੇ। ਮਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਆਹ ਸਿਸਟਮ ਬਣਾਇਆ ਭਾਂਡਿਆਂ ਦਾ ਜੀ, ਚਮਚਾ ਬਾਟੀ ਰੱਖ ਕੇ ਸੰਗਤਾਂ ਨੂੰ ਬੜੀ ਸ਼ਰਧਾ ਦੇ ਨਾਲ ਬਰਤਨ ਵਰਤਾਉਂਦੇ ਨੇ। ਨਾਲ ਸੇਵਾਦਾਰ ਬਰਤਨ ਪੂਰੇ ਸੁਕਾ ਕੇ, ਪੂਰੀ ਸੁੱਚ ਨਾਲ, ਪੂਰੀ ਸਫਾਈ ਨਾਲ ਫਿਰ ਸੰਗਤਾਂ ਦੇ ਵਿੱਚ ਬਰਤਨ ਮਤਲਬ ਪ੍ਰਸਾਦਾ ਛਕਦੇ ਨੇ ਜੀ। ਆਹ ਆਪਣਾ ਬੈਂਕ ਮੈਨੇਜਰ ਆ ਮੁੰਡਾ ਜੀ, ਆਹ ਮਾਸਟਰ ਆਪਣਾ ਜੀ, ਉਹ ਮੁੰਡਾ ਮੁਲਾਜ਼ਮ ਆ ਜੀ, ਉਹ ਕੱਲੇ ਕੱਲੇ ਚਮਚੇ ਦੀ ਸੇਵਾ ਕਰਦਾ ਜੀ। ਆਹ ਸਾਡਾ ਪ੍ਰਧਾਨ ਆ, ਜਲ ਦੀ ਸੇਵਾ ਦੀ ਪੱਕੀ ਡਿਊਟੀ ਹੁੰਦੀ ਹੈ ਜੀ, ਇਹ ਜਲ ਦੀ ਸੇਵਾ ਕਰਦਾ ਜੀ। ਆਹ ਦੇਖੋ ਜੀ, ਆਹ ਸੇਵਾਦਾਰ ਪੂਰੀ ਤਪਦੀ ਧੁੱਪ ਦੇ ਵਿੱਚ ਅੱਗ ਦੇ ਮੂਹਰੇ ਦੇਖੋ ਖੜੇ ਨੇ ਜੀ, ਇਹਨਾਂ ਦੀ ਸ਼ਰਧਾ ਇਹਨਾਂ ਦੀ ਜੀ ਪੂਰੀ ਦੇਖੋ। ਆਹ ਸਾਡਾ ਅੰਮ੍ਰਿਤ ਆ ਗਿਆ ਜੀ, ਆਹ ਦੇਵ ਸਿੰਘ ਆ ਗਿਆ ਜੀ, ਆਹ ਮੱਖਣ ਸਿੰਘ ਆ ਗਿਆ, ਕਿਸਾਨ ਯੂਨੀਅਨ ਦਾ ਪ੍ਰਧਾਨ ਜੀ, ਚੌਲ ਦੀ ਸੇਵਾ ਕਰਾਉਂਦਾ ਜੀ। ਆਹ ਰਾਮ ਸਿੰਘ ਆ ਗਿਆ ਸਾਡੇ ਬੇਦੀ ਸਾਹਿਬ, ਟਮਾਟਰ ਚੀਰ ਰਹੇ ਨੇ ਜੀ, ਪਿਆਜ਼ ਪੂਜ ਦੀ ਸੇਵਾ। ਤੇ ਬਾਕੀ ਆਹ ਆਪਣਾ ਖਾਨ ਸਾਹਿਬ, ਹਲਵਾਈ ਸਾਹਿਬ ਆ ਗਏ ਜੀ। ਖਾਨ ਸਾਹਿਬ, ਕੀ ਬਣਾ ਰਹੇ ਹੋ ਜੀ? ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਭਰਾਵੋ, ਤਪਦੀ ਅੱਗ ਦੇ ਮੂਹਰੇ ਬੈਠ ਕੇ ਖਾਣਾ ਬਣਾਉਣਾ ਕੋਈ ਮਾੜੀ ਮੋਟੀ ਗੱਲ ਨਹੀਂ। ਇੱਥੇ ਮਹਾਂਪੁਰਖਾਂ ਦੀ ਕਿਰਪਾ ਜੀ। ਤੁਸੀਂ ਦੇਖੋ, ਆਲੇ ਦੁਆਲੇ ਪੂਰੀ ਝੜੀ ਹੈ ਜੀ। ਇੱਥੇ ਜੋ ਮਤਲਬ ਕੋਈ ਦਰਖਤ ਵਗੈਰਾ ਜੀ ਸੁੱਕਾ ਤਾਂ ਕੋਈ ਗਰੀਬ ਗੁਰਬਾ ਲੈ ਕੇ ਜਾ ਸਕਦਾ, ਪਰ ਗਿੱਲੇ ਲੱਕੜ ਨੂੰ ਬਾਬਾ ਪੁੱਠਾ ਕੰਮ ਕਰ ਦਿੰਦਾ ਜੀ। ਆਹ ਚੌਲ ਨੇ ਜੀ, ਆਹ ਚੌਲ ਆ ਗਏ ਜੀ, ਆਹ ਕੜ੍ਹੀ ਹੈਗੀ ਜੀ, ਆਹ ਦਾਲਾਂ ਆ ਗਈਆਂ ਜੀ, ਪ੍ਰਸਾਦੇ ਆ ਗਏ ਜੀ। ਇਹਨਾਂ ਸੇਵਾਦਾਰਾਂ ਦੀ ਬਹੁਤ ਵੱਡੀ ਕਿਰਪਾ ਮਹਾਰਾਜ ਦੀ, ਜਿਹੜਾ ਇਹ ਇੱਥੇ ਸੇਵਾ ਕਰਨ ਆਏ ਨੇ ਜੀ। ਗਰਮੀ ਨੂੰ ਦੇਖਦੇ ਹੋਏ ਜੀ ਸੰਗਤਾਂ ਸੇਵਾਦਾਰਾਂ ਵੱਲੋਂ ਪਾਣੀ ਠੰਡਾ ਠਾਰ ਸੰਗਤਾਂ ਵਾਸਤੇ ਵਰਤਾਈ ਹੈ ਜੀ। ਆਹ ਸਾਡੇ ਸੇਠ ਸਾਹਿਬ ਨੇ ਜੀ।
ਆਹ ਡਾਕਟਰ ਸਾਹਿਬ ਨੇ ਜੀ, ਬਜ਼ੁਰਗ ਕੋਈ ਪਿੰਡ 'ਚ ਕੋਈ ਬਿਮਾਰ ਹੈ, ਇਹ ਉਹਨਾਂ ਵਾਸਤੇ ਉਹਨਾਂ ਦੇ ਘਰੇ ਸੇਵਾਦਾਰ ਲੰਗਰ ਪਹੁੰਚਾ ਕੇ ਆਉਂਦੇ ਨੇ ਜੀ। ਆਹ ਭੋਲਾ ਸਿੰਘ ਹੈ ਜੀ, ਇਹ ਪੱਕਾ ਇੱਥੇ ਡੇਰੇ ਲਾਏ ਹੋਏ ਨੇ, ਮਹਾਰਾਜ ਵੱਲੋਂ ਸੇਵਾ ਬਖਸ਼ੀ ਹੋਈ ਹੈ ਜੀ, ਇਹ ਦੁੱਧ ਦੀ ਸੇਵਾ ਲੈ ਰਹੇ ਨੇ ਜੀ। ਆਹ ਡਾਕਟਰ ਸਾਹਿਬ ਸਾਰੀ ਮੈਨੇਜਮੈਂਟ ਕਰਦੇ ਨੇ ਲੰਗਰ ਦੀ ਜੀ। ਆਹ ਸੇਵਾ, ਆਹ ਲੰਗਰ ਛਕ ਰਹੀ ਸੰਗਤ ਜੀ।
ਸੇਵਾਦਾਰਾਂ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ
ਤੁਸੀਂ ਲੰਗਰ 'ਚ ਹੀ ਰਿਹਾ ਕਰੋ, ਕੰਮ ਨਾ ਕਰਿਆ ਕਰੋ ਕੋਈ ਤੁਸੀਂ।
ਜਿਹੜੇ ਸੇਵਾਦਾਰ ਇੱਧਰ ਉੱਧਰ ਬੈਠੇ ਨੇਗੇ, ਉਹਨਾਂ ਨੂੰ ਬੇਨਤੀ ਹੈ ਇੱਕ ਘੰਟਾ ਆਉਣਾ, ਆਪੋ ਆਪਣੀਆਂ ਡਿਊਟੀਆਂ ਤੇ ਹਾਜ਼ਰ ਹੋ ਜਾਓ ਜੀ। ਸੇਵਾਦਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਇੱਧਰ ਉੱਧਰ ਬੈਠੇ ਨੇਗੇ, ਆਪੋ ਆਪਣੀਆਂ ਡਿਊਟੀਆਂ ਤੇ ਹਾਜ਼ਰ ਹੋ ਜਾਓ ਜੀ।
ਸੰਗਤਾਂ ਦੀ ਸਹੂਲਤ ਵਾਸਤੇ ਜੀ ਆਹ ਫੁਹਾਰੇ ਚੱਲ ਰਹੇ ਨੇ ਜੀ, ਗਰਮੀ ਨੂੰ ਦੇਖਦੇ ਹੋਏ। ਆਹ ਦੇਖੋ ਜੀ, ਸਾਡੇ ਪੰਮਾ ਸਿੰਘ ਜੀ ਤੇ ਨਾਲ ਚਰਨਾ ਸਿੰਘ ਕੰਡਕਟਰ ਤੇ ਨਾਲ ਬਾਈ ਆਹ ਖੜਾ ਭਾਊ ਆਪਣੇ ਨਾਲ। ਬਹੁਤ ਵੱਡੀ ਸੇਵਾ ਇਹਨਾਂ ਦੀ ਜੀ। 2 ਦਿਨ ਪਹਿਲਾਂ ਤਿਆਰੀ ਕਰਨ ਲੱਗ ਗਏ ਲੰਗਰ ਦੀ ਇਹ। ਇਹਨਾਂ ਦੀ ਪੱਕੀ ਡਿਊਟੀ ਹੁੰਦੀ ਹੈ ਜੀ, ਪਰਮਜੀਤ ਸਿੰਘ ਦੀ ਤੇ ਚਰਨਾ ਸਿੰਘ ਦੀ ਤੇ ਨਾਲ ਆਹ ਛੋਟੇ ਵੀਰ ਦੀ। ਲਓ ਜੀ, ਕੜ੍ਹੀ 'ਚ ਪਕੌੜੇ ਪਾ ਰਹੇ ਨੇ ਜੀ। ਕੜ੍ਹੀ ਤਿਆਰ ਕਰ ਰਹੇ ਨੇ ਇੱਕ ਨੰਬਰ ਦੀ ਜੀ, ਪੂਰੇ ਪੰਜਾਬ 'ਚੋਂ। ਤੁਹਾਨੂੰ ਪਤਾ ਗੁਰੂ ਘਰਾਂ ਦੇ ਲੰਗਰ ਦਾ ਕੋਈ ਘਾਟ, ਮਤਲਬ ਕੋਈ ਘਾਟ ਨਹੀਂ ਹੁੰਦੀ ਜੀ। ਪੂਰਾ ਪੂਰਾ ਸ਼ੁੱਧ ਬਣਦਾ ਹੈ ਨਾ ਜੀ, ਕੋਈ ਲਾਲਚ ਕੋਈ ਵੇਚਣ ਨਹੀਂ ਹੁੰਦਾ ਜੀ। ਬਾਕੀ ਮਹਾਰਾਜ ਦੀ ਕਿਰਪਾ ਉਰੇ ਜੀ। ਜਿਹਦੀ ਕੋਈ ਸੁੱਖ ਪੂਰੀ ਹੁੰਦੀ ਹੈ ਜੀ, ਮੁੰਡੇ ਦੀ, ਕੋਈ ਵਿਆਹ ਦੀ, ਤੁਸੀਂ ਦੇਖੋ ਉਹ ਹਿਸਾਬ ਨਾਲ ਸੰਗਤਾਂ ਉਰੇ ਆਪਦੀ ਸੁੱਖ ਪੂਰੀ ਕਰਨ ਵਾਸਤੇ ਹਰ ਇੱਕ ਤਰ੍ਹਾਂ ਦੀ ਭੇਲੀ ਵਗੈਰਾ, ਕੋਈ ਜਿਵੇਂ ਸਰਧਾ ਹੁੰਦੀ ਹੈ ਉਸ ਤਰ੍ਹਾਂ ਸੰਗਤ ਲੈ ਕੇ ਆਉਂਦੇ ਨੇ।
ਮੱਥਾ ਟੇਕ ਕੇ ਲੰਗਰ ਛਕੋ ਜੀ, ਲੰਗਰ ਤਿਆਰ ਹੈ ਜੀ। ਸੋ ਸਾਰੀ ਸੰਗਤ ਨੂੰ
ਵੱਡੀ ਸੇਵਾ ਜੀ, ਗੁਰੂ ਸਾਹਿਬ ਨੇ ਕਿਹਾ ਹੈ।
ਦੂਸਰੀ ਬੇਨਤੀ, 16 ਜੁਲਾਈ ਦਿਨ ਬੁੱਧਵਾਰ ਨੂੰ
ਆਹ ਸਾਰੇ ਸੇਵਾਦਾਰ ਨੇ ਜੀ।
ਸੋ ਆਈ ਸੰਗਤ ਨੂੰ ਬੇਨਤੀ ਹੈ,
ਪੂਰੀ ਸਰਧਾ ਦੇ ਨਾਲ ਭਰਾਵੋ ਦੇਖੋ। ਮਾਲਾ ਮਾਲਾ।
ਵੱਧ ਤੋਂ ਵੱਧ ਸਾਰੀ ਸੰਗਤ ਨੇ ਪਹੁੰਚਣਾ। ਦੁਬਾਰਾ ਫੇਰ ਦੱਸਦੇ ਹਾਂ ਕਿ 16 ਜੁਲਾਈ ਦਿਨ ਬੁੱਧਵਾਰ ਨੂੰ ਬੇਨਤੀ ਹੈ, ਸਾਰੀ ਸੰਗਤ ਨੇ ਵੱਧ ਤੋਂ ਵੱਧ ਪਹੁੰਚਣਾ ਜੀ।
ਅੱਛਾ, ਮੈਂ ਐਡੀਟਿੰਗ ਕਰੇਗਾ ਬਾਅਦ ਚ।
ਹਾਂ।
ਕਿਹੜੇ ਪੇਜ ਤੇ ਪਾਉਣਾ?
ਮੇਰਾ ਆਹ ਸੇਵਾ ਭਰਾਵੋ, ਸਭ ਤੋਂ ਵੱਡੀ ਸੇਵਾ ਇਹ ਬੰਦੇ ਨੂੰ ਤਾਰਦੀ ਹੈ ਜੀ। ਜਿਹੜਾ ਤੁਸੀਂ ਆਹ ਬੰਦਾ ਦੇਖ ਰਹੇ ਹੋ, ਇੰਨੀ ਸੇਵਾ ਕਰਦਾ ਜੀ। ਮਹਾਰਾਜ ਨੇ ਉਹਦਾ ਵਿਆਹ ਕਰਤਾ ਜੀ। ਭਤੀਜੇ ਦੇ ਕੈਨੇਡਾ ਭੇਜਤੇ, ਭਤੀਜੇ ਕੈਨੇਡਾ ਭੇਜਤੇ। ਦੇਖੋ ਜੀ, ਤਾਰਤਾ ਸੇਵਾ ਨੇ ਇਹ ਬੰਦਾ ਜੀ। ਵਿਹਲੇ ਨੇ, ਕੋਈ ਕੰਮ ਨਹੀਂ ਕਰਦੇ, ਖਾ ਕੇ ਚੌਲ, ਡੱਕ ਕੇ ਚੌਲ ਨਾਲ ਬੈਠੇ ਮੌਨ ਨਾਲ, ਨਾਲ ਕੜ੍ਹੀ ਨਾਲ ਠੰਡਾ ਪਾਣੀ ਪੀ ਕੇ ਮੁੜ ਕੇ ਫਿਰ ਇੱਥੇ ਆ ਕੇ ਬੈਠੇ ਹੋਏ ਨੇ। ਤਾਂ ਚੱਕ ਮੂੰਹ, ਸੇਵਾ ਕਰ ਲਓ ਕੋਈ।
ਸੇਵਾ ਕਰਕੇ ਆਏ ਜੀ। ਕਿੱਧਰ?
ਮਾਸੀ, ਆ ਗੁਰੂ ਘਰ ਫਿਰਦੇ ਆ ਆਪਦੇ ਦੋ।
ਮੇਲਾ ਤਾਂ ਭਰਾਵੋ ਇਹਨਾਂ ਦਾ ਹੁੰਦਾ, ਆਪਣਾ ਕਾਹਦਾ ਮੇਲਾ ਹੁੰਦਾ। ਆ ਪੱਕੇ ਸੇਵਾਦਾਰ ਨੇ ਅਮਰਜੀਤ ਸਿੰਘ ਕਾਲਾ ਤੇ ਨਾਲ ਜਸਪਾਲ ਸਿੰਘ ਸਿੱਧੂ। ਪੱਕੀ ਡਿਊਟੀ ਆ। ਗੱਡੀਆਂ ਇਹਨਾਂ ਨੇ ਮਤਲਬ ਗਾਹਾਂ ਨਹੀਂ ਲੰਘਣ ਦੇਣੀਆਂ, ਗੱਡੀਆਂ ਸਾਰੀਆਂ ਆਹ ਪਾਰਕਿੰਗ ਵਿੱਚ ਖੜ੍ਹਦੇ ਨੇ ਜੀ। ਤੇ ਉਸ ਤੋਂ ਬਾਅਦ ਮੋਟਰਸਾਈਕਲ ਦੀ ਪਾਰਕਿੰਗ ਆਹ ਜੀ। ਪੰਮਾ ਵੈਲੀ ਨੰਬਰਦਾਰ ਜਦੋਂ ਮਿਲਦਾ, ਮੂਹਰੇ ਮਿਲਦਾ। ਜ਼ਮਾਨਤ ਜਮੂਨਤ ਕਰਾਉਣ ਵਾਸਤੇ ਭਰਾ ਲੋੜ ਬਹੁਤ ਪੈਂਦੀ ਇਹਨਾਂ ਦੀ, ਇਹਨਾਂ ਨੇ ਬਣਾ ਕੇ ਰੱਖਿਆ ਕਰੋ।
ਕੀ ਕਰੀਏ ਜੋ ਉਹਦੇ ਤੜਕੇ ਬਾਈ ਵੀਡੀਓ ਬਣਾਈ ਨਾ।
ਆਈ ਆ ਫਿਰ।
ਕਿੱਥੇ ਭੇਜਣੀ ਇਹ?
ਬਸ ਨੈਟ ਤੇ ਪਾ ਦਾਂਗੇ। ਆ ਬਾਈ ਜੂਸ ਵਾਲਾ ਹੈ, ਆ ਸਾਡਾ ਤਾਇਆ ਰੂਪ, ਆ ਪਕੌੜੇ ਲੋਹਾ ਖੰਡੇ ਵਾਲਾ ਪੱਕਾ ਲਾਉਂਦਾ ਬੰਦਾ ਇੱਥੇ, ਬਹੁਤ ਲੋਕਾਂ ਦਾ ਰੁਜ਼ਗਾਰ ਜੁੜਿਆ ਹੋਇਆ ਮਹਾਰਾਜ ਨਾਲ। ਆ ਭੀਮ ਆ ਸਾਡਾ, ਭੀਮਾ ਵੈਲੀ, ਆ ਗੋਨੀ, ਆ ਸਾਰੀ ਸਾਡੇ ਪਿੰਡ ਦੀ ਲੱਖਵੀਰ ਲੱਖਾ, ਆ ਪੂਰੀ ਫੌਜ ਆ ਜੀ। ਇਧਰੋਂ ਆ ਕੁਲਫੀਆਂ ਵਾਲੀ ਰੇਹੜੀ ਤੇ ਨਾਲ ਅਤਰ ਸਿੰਘ ਵਾਲਾ ਕੁਲਚੇ ਵਗੈਰਾ ਵੇਚਦਾ ਹੈਗਾ। ਸੰਗਤਾਂ ਵਾਸਤੇ ਪਾਣੀ ਦਾ ਛਿੜਕਾਅ ਕਰ ਰਹੇ ਨੇ ਜੀ, ਧੁੱਪ ਜ਼ਿਆਦੇ ਹੋਣ ਕਾਰਨ। ਆਹ ਨੌਜਵਾਨਾਂ ਦੀ ਬਹੁਤ ਵੱਡੀ ਸੇਵਾ ਜੀ, ਪਾਣੀ ਟੈਂਕੀ ਲੈ ਕੇ ਪਾਣੀ ਦਾ ਛਿੜਕਾਅ ਕਰ ਰਹੇ ਨੇ ਜੀ।